ਯਾਦ ਰੱਖਣਾ, ਰਿਸ਼ਤਾ ਹੋਵੇ ਨਾ ਜਦੋਂ, ਸਵਾਦ ਫੇਰ ਆਉਂਦਾ ਹੈ। ਵੇਖੋ, ਨਜ਼ਰੀਆ ਹੀ ਹੈ ਵੈਸੇ ਤੇ। ਜਿੱਦਾਂ ਹੁਣ ਅਸੀਂ ਕਹਿੰਦੇ ਹਾਂ ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪੀ ਹੈ, ਜੱਰਾ ਜੱਰਾ ਪਰਮਾਤਮਾ ਦਾ ਰੂਪ ਹੈ। ਅਸੀਂ ਕਹਿੰਦੇ ਹਾਂ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਰ ਇਹ ਨਜ਼ਰੀਆ ਹੈ ਕਬੀਰ ਸਾਹਿਬ ਵਰਗਿਆਂ ਦਾ, ਭਗਤ ਨਾਮਦੇਵ ਮਹਾਰਾਜ ਵਰਗਿਆਂ ਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਉਹਨਾਂ ਦਾ ਪੁਆਇੰਟ ਆਫ View ਹੈ, ਨਜ਼ਰੀਆ ਹੈ। ਪਰ ਸਾਡਾ ਨਜ਼ਰੀਆ ਨਹੀਂ ਬਣ ਸਕਦਾ। ਨਜ਼ਰੀਆ ਹੀ ਬਦਲਣਾ ਹੁੰਦਾ ਗੁਰਮੁਖੋ। ਵੇਖੋ, ਕਿਸੇ ਬੰਦੇ ਨੇ ਕੁੱਤਾ ਰੱਖਿਆ, ਛੋਟਾ ਜਿਹਾ ਬੱਚਾ, ਪਿਆਰ ਨਾਲ ਲਿਆਂਦਾ, ਉਹਨੂੰ ਸਾਂਭਿਆ, ਉਹਨੂੰ ਪਾਲਿਆ, ਉਹਨੂੰ ਵੱਡਾ ਕੀਤਾ, ਉਹਨੂੰ ਟਾਈਮ ਸਿਰ ਰੋਟੀ ਖਵਾਈ, ਬਾਹਰ ਘੁਮਾਇਆ ਫਿਰਾਇਆ, ਘਰ ਦਾ ਜੀ ਬਣ ਗਿਆ। ਕਈਆਂ ਦੇ ਘਰਾਂ ਦਾ ਕੁੱਤਾ ਉਹਨਾਂ ਦੇ ਘਰ ਦਾ ਜੀ ਬਣ ਜਾਂਦਾ ਹੈ, ਘਰ ਦਾ ਮੈਂਬਰ ਬਣ ਜਾਂਦਾ। ਵੇਖੋ, ਰਿਸ਼ਤਾ ਕਾਇਮ ਕਰ ਲਿਆ। ਕਈ ਬੰਦੇ ਆਪਣਾ ਸਰਨੇਮ ਕੁੱਤੇ ਨੂੰ ਦਿੰਦੇ ਆ। ਬਾਹਰਲੇ ਦੇਸ਼ਾਂ 'ਚ ਇਦਾਂ ਹੀ ਹੁੰਦਾ, ਕਾਰਡ ਬਣਦਾ ਆ। ਬਾਬਾ ਜੀ ਦੱਸ ਪਤਾ ਇਹਨਾਂ ਨੂੰ, ਜੇ ਤੁਸੀਂ ਘਰ 'ਚ ਕੁੱਤਾ ਰੱਖਿਆ ਤੇ ਤੈਨੂੰ ਤੇਰਾ ਸਰਨੇਮ ਕੁੱਤੇ ਨੂੰ ਦੇਣਾ ਪੈਣਾ। ਮੰਨ ਲੈ ਤੂੰ ਗਿੱਲ ਐ, ਤੇਰੇ ਨਾਮ ਨਾਲ ਲੱਗਦਾ ਗਿੱਲ, ਗਿੱਲ ਲੱਗਦਾ ਜੇ ਤੇਰਾ ਸਰਨੇਮ ਸਿੰਘ ਹੈ। ਜਦੋਂ ਉੱਥੇ ਲਿਖਾਣਾ ਪੈਂਦਾ ਵੀ ਕੁੱਤੇ ਦਾ ਨਾਂ ਕੀ ਹੈ, ਜਿਵੇਂ ਤੇਰੇ ਪੁੱਤ ਦੇ ਨਾਂ ਨੂੰ ਤੂੰ ਆਪਣਾ ਸਰਨੇਮ ਦਿੰਦਾ ਹੈ, ਤੈਨੂੰ ਕੁੱਤੇ ਦੇ ਨਾਂ ਨੂੰ ਵੀ ਆਪਣਾ ਸਰਨੇਮ ਦੇਣਾ ਪੈਂਦਾ, ਲਿਖਿਆ ਜਾਂਦਾ ਉੱਥੇ। ਕੁੱਤੇ ਦੇ ਅੱਗੇ ਵੀ ਤੇਰਾ ਜਿਹੜਾ ਸਰਨੇਮ ਹੈ ਉਹਦੇ ਅੱਗੇ ਲਿਖਿਆ ਜਾਂਦਾ, ਕੁੱਤੇ ਦੇ ਨਾਮ ਦੇ ਅੱਗੇ। ਵੀ ਜੇ ਗਿੱਲਾਂ ਦਾ ਰੱਖਿਆ ਕੁੱਤਾ ਤਾਂ ਉਹ ਉਹਦੇ ਨਾਂ ਨਾਲ ਗਿੱਲ ਲੱਗ ਜਾਂਦਾ, ਸੰਧੂਆਂ ਦਾ ਰੱਖਿਆ ਕੁੱਤਾ ਤੇ ਉਹਦੇ ਨਾਂ ਨਾਲ ਸੰਧੂ ਲੱਗ ਜਾਂਦਾ। ਉਹ ਇਹਨਾਂ ਦਾ, ਉਹਦਾ ਸਰਨੇਮ ਲੱਗ ਜਾਣਾ। ਸਿੰਘ ਵੀ ਲੱਗ ਜਾਂਦਾ, ਸਿੰਘ ਵੀ ਲਾ ਦਿੰਦੇ ਆ ਲੋਕ, ਉਹ ਇਦਾਂ ਹੀ ਕਾਰਡ ਇਦਾਂ ਹੀ ਬਣਦੇ ਆ। ਤੇ ਮੈਂ ਜਿਹੜੀ ਗੱਲ ਕਰਦਾ ਉਹ ਇਹ ਹੈ ਕਿ ਜਿਹੜਾ ਘਰ ਦਾ ਰੱਖਿਆ ਹੁੰਦਾ ਨਾ, ਉਹਨਾਂ ਦੇ ਲਾਣ ਦੀ ਗੱਲ ਛੱਡੋ। ਕਈ ਬੰਦੇ ਇਦਾਂ ਮੈਂ ਕਹਿੰਦੇ ਸੁਣੇ ਆ, ਮੈਂ ਕਹਿ ਦਿਆਂ ਤੁਹਾਡੇ ਕਿੰਨੇ ਬੱਚੇ ਐ? ਤਿੰਨ ਐ, ਦੋ ਆ, ਤੀਜਾ ਕਿੱਥੇ ਐ? ਉਹਨੂੰ ਆਵਾਜ਼ ਮਾਰਨਗੇ ਤੇ ਆ ਵੀ ਸਾਡਾ ਬੱਚਾ ਹੀ ਹੈ, ਸਾਡਾ ਪੁੱਤ ਹੈ, ਇਹ ਤੀਜਾ ਪੁੱਤ ਹੈ ਸਾਡਾ। ਹੁਣ ਵੇਖੋ, ਜਿਹਨੇ ਕੁੱਤਾ ਰੱਖਿਆ, ਸਾਂਭਿਆ, ਪਿਆਰ ਪਾਇਆ, ਐਦਾਂ ਆਇਆ, ਉਹਨੂੰ ਉਹਦੇ ਚੋਂ ਕੀ ਦਿਸਦਾ? ਮੇਰੇ ਘਰ ਦਾ ਜੀ, ਮੇਰਾ ਪੁੱਤ, ਇਹ ਮੇਰੀ ਕੇਅਰ ਕਰਦਾ, ਮੇਰੀ ਵੇਟ ਕਰਦਾ, ਮੈਨੂੰ ਉਡੀਕਦਾ ਹੈ, ਇਹ ਮੇਰੇ ਘਰ ਦਾ ਜੀ ਹੈ। ਠੀਕ ਹੈ ਨਾ? ਹੁਣ ਰਿਸ਼ਤਾ ਬਣ ਗਿਆ, ਉਹ ਘਰ ਦਾ ਜੀ ਲੱਗਣ ਲੱਗ ਪਿਆ।
ਤੇ ਜਿਹਦੇ ਨਾਲ ਰਿਸ਼ਤਾ ਨਹੀਂ ਬਣਿਆ ਹੁੰਦਾ, ਜਿਹੜਾ ਕੋਈ ਹੋਰ ਆਉਂਦਾ, ਉਹ ਕਹਿੰਦਾ ਕੀ ਯਾਰ ਤੁਸੀਂ ਬਿਸਤਰੇ 'ਚ ਕੁੱਤਾ ਵਾੜੀ ਫਿਰਦੇ ਹੋ, ਕੁੱਤਾ ਸੋਫੇ ਤੇ ਚਾੜ੍ਹ ਰੱਖਿਆ ਤੁਸੀਂ, ਪਾਗਲ ਹੋ, ਤੁਹਾਡਾ ਦਿਮਾਗ ਠੀਕ ਹੈ? ਕੁੱਤਾ ਕਿਤੇ ਸੋਫੇ 'ਚ ਵਾੜੀਦਾ, ਕੁੱਤਾ ਬਿਸਤਰੇ 'ਚ ਵਾੜੀਦਾ, ਤੁਹਾਡਾ ਦਿਮਾਗ ਖਰਾਬ ਹੋ ਗਿਆ। ਐਦਾਂ ਹੀ ਕਹਿੰਦੇ ਨੇ ਨਾ ਲੋਕ। ਹੁਣ ਇੱਕ ਲਈ ਕੁੱਤਾ ਹੈ, ਪਰ ਇੱਕ ਦਾ ਰਿਸ਼ਤਾ ਕਾਇਮ ਹੋ ਗਿਆ, ਉਹ ਕੀ ਕਹਿੰਦਾ? ਮੇਰਾ ਪੁੱਤ ਹੈ। ਕਹਿੰਦੇ ਨੇ ਨਾ ਜੀ, ਇਦਾਂ ਹੀ ਹੈ ਨਾ ਜੀ? ਗੁਰਮੁਖੋ ਦੱਸੋ, ਇਦਾਂ ਹੀ ਹੈ ਨਾ? ਅੱਛਾ, ਹੁਣ ਦੱਸਦਾ, ਕਿਸੇ ਲਈ ਦਰਖਤ ਹੈ, ਪਰ ਕਈਆਂ ਨੇ ਰਿਸ਼ਤਾ ਕਾਇਮ ਕਰ ਲਿਆ, ਕਹਿੰਦੇ ਇਹੋ ਹੀ ਪਰਮਾਤਮਾ ਹੈ। ਕਈਆਂ ਲਈ ਮਿੱਟੀ ਹੈ, ਪਾਣੀ ਹੈ, ਧਰਤੀ ਹੈ, ਆਕਾਸ਼ ਹੈ। ਕਈ ਕਹਿੰਦੇ ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਅਨੇਕਾਂ ਭਾਂਤਾਂ ਵਿੱਚ ਇੱਕ ਓੰਕਾਰ ਪਸਰਿਆ ਹੋਇਆ ਰੱਬ ਹੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਕਹਿੰਦੇ ਰਿਸ਼ਤਾ ਬਣ ਗਿਆ, ਰਿਸ਼ਤਾ ਹੈ। ਇੱਥੇ ਕੋਈ ਮਾਂ ਬੈਠੀ ਹੋਵੇ, ਮੈਨੂੰ ਆਪਣਾ ਪੁੱਤ ਸਮਝੇ ਵੀ ਮੇਰਾ ਪੁੱਤ ਹੈ। ਹੁੰਦੀਆਂ ਨੇ ਨਾ ਮਾਵਾਂ, ਕਿੰਨੀਆਂ ਮਾਵਾਂ ਜਿਹੜੀਆਂ ਮੈਨੂੰ ਸਮਝਦੀਆਂ ਪੁੱਤ, ਪੁੱਤਾਂ ਤੋਂ ਵੱਧ ਵੀ ਕਰਦੀਆਂ। ਹੁਣ ਇੱਕ ਲਈ ਮੈਂ ਪੁੱਤ ਹਾਂ, ਇੱਕ ਲਈ ਮੈਂ ਕੀਰਤਨੀਆ, ਕਿਸੇ ਲਈ ਮੈਂ ਬਾਬਾ ਹੋ ਸਕਦਾ, ਕਿਸੇ ਲਈ ਮੈਂ ਪਖੰਡੀ ਵੀ ਹੋ ਸਕਦਾ, ਕਿਸੇ ਲਈ ਮੈਂ ਗਲਤ ਹੋ ਸਕਦਾ, ਕਿਸੇ ਲਈ ਮੈਂ ਠੀਕ ਹੋ ਸਕਦਾ। ਹਰ ਬੰਦੇ ਦਾ ਆਪੋ ਆਪਣਾ ਨਜ਼ਰੀਆ, ਪੁਆਇੰਟ ਆਫ ਵਿਊ ਹੈ, ਨਜ਼ਰੀਆ ਹੈ। ਤੇ ਬਾਹਰਲੀ ਚੀਜ਼ ਨਹੀਂ ਚੇਂਜ ਕਰਨ ਦੀ ਲੋੜ, ਰਿਸ਼ਤਾ ਬਣਾਉਣ ਦੀ ਲੋੜ ਹੈ। ਕੁੱਤਾ ਤੇ ਕੁੱਤਾ ਹੀ ਹੈ, ਤੈਨੂੰ ਰਿਸ਼ਤਾ ਬਣਾਉਣਾ ਪੈਣਾ। ਦਰਖਤ ਤੇ ਦਰਖਤ ਹੀ ਹੈ, ਰਿਸ਼ਤਾ ਤੇ ਤੈਨੂੰ ਬਣਾਉਣਾ ਪੈਣਾ। ਰੱਬ ਤੇ ਰੱਬ ਹੀ ਹੈ, ਰਿਸ਼ਤਾ ਤੇ ਤੈਂ ਕਾਇਮ ਕਰਨਾ ਹੈ, ਉਹ ਤੇ ਹੈਗਾ ਹੀ ਹੈ, ਤੂੰ ਹੈ ਨਹੀਂ, ਤੇਰਾ ਰਿਸ਼ਤਾ ਹੈ ਨਹੀਂ। ਪਰਮਾਤਮਾ ਗੈਰ ਹਾਜ਼ਰ ਨਹੀਂ ਹੈ, ਤੇਰਾ ਰਿਸ਼ਤਾ ਨਹੀਂ ਹੈ, ਸਾਡਾ ਰਿਸ਼ਤਾ ਨਹੀਂ ਹੈ। ਕਮੀ ਉਹਦੇ 'ਚ ਨਹੀਂ ਹੈ, ਮੇਰੇ 'ਚ ਹੈ, ਸਾਡੇ 'ਚ ਹੈ ਕਮੀ। ਰਿਸ਼ਤਾ ਫਿਰ ਕਿਵੇਂ ਬਣੇ ਜੀ? ਮੰਨ ਲਓ ਇਹ ਗੱਲ ਸਮਝੀਏ ਵੀ ਰਿਸ਼ਤਾ ਕਿਵੇਂ ਬਣੇ। ਉਹ ਭਰਾਵਾ, ਕਿਸੇ ਲਈ ਗੁਰੂ ਗ੍ਰੰਥ ਸਾਹਿਬ ਕੁਝ ਵੀ ਨਹੀਂ ਤੇ ਕਿਸੇ ਲਈ ਸਭ ਕੁਝ ਹੀ ਹੈ। ਵੈਲਿਊ ਕੀ ਹੈ?
ਆ ਜ਼ਮੀਨ ਵਿੱਚ ਬੈਠੇ ਹੋ, ਇਹਦੀ ਵੈਲਿਊ ਜਿਹੜੀ ਹੈ ਨਾ, ਆ ਜ਼ਮੀਨ ਦੀ ਕਰੋੜਾਂ ਰੁਪਇਆ ਹੋਏਗੀ। ਮੇਨ ਰੋਡ ਦੇ ਉੱਤੇ ਪਟਿਆਲੇ ਦੇ ਵਿੱਚ ਆ 5-7 ਕਿੱਲੇ ਜ਼ਮੀਨ ਹੈ, ਇਹ ਕਈ ਕਰੋੜ ਦੀ ਹੋਏਗੀ, ਵੈਲਿਊ ਇਹਦੀ ਪਾਉਣੀ ਹੈ। ਇਸੇ ਤਰ੍ਹਾਂ ਹਰ ਚੀਜ਼ ਦੀ ਵੈਲਿਊ ਤੇ ਤੂੰ ਪਾਉਣੀ ਹੁੰਦੀ ਹੈ। ਤੂੰ ਸਮਝਦਾ ਕੀ ਹੈ ਕਿਸੇ ਚੀਜ਼ ਨੂੰ? ਤੇ ਜਿਹੜੇ ਭਗਤ ਨੇ ਉਹ ਤੇ ਹਰ ਚੀਜ਼ ਵਿੱਚ ਭਗਵਾਨ ਨੂੰ ਵੇਖਦੇ ਨੇ, ਸਿੱਖ ਤੇ ਹਰ ਚੀਜ਼ ਵਿੱਚ ਗੁਰੂ ਨੂੰ ਵੇਖਦੇ ਨੇ। ਰਿਸ਼ਤਾ ਬਣਾਓਗੇ, ਤੁਹਾਨੂੰ ਸਭ ਕੁਝ ਹੀ ਨਜ਼ਰ ਆਏਗਾ। ਜਿਨ੍ਹਾਂ ਨੇ ਰਿਸ਼ਤੇ ਬਣਾ ਲਏ ਉਹਨਾਂ ਨੂੰ ਤੇ ਮੂਰਤੀਆਂ ਰੱਬ ਲੱਗੀ ਜਾਂਦੀਆਂ, ਉਹਨਾਂ ਨੂੰ ਮੂਰਤੀਆਂ ਚੋਂ ਭਗਵਾਨ ਦਿਸਦਾ ਹੈ, ਰਿਸ਼ਤਾ ਬਣਾ ਲਿਆ ਉਹਨਾਂ ਨੇ। ਤੇ ਜਿਨ੍ਹਾਂ ਨੇ ਰਿਸ਼ਤਾ ਨਹੀਂ ਬਣਾਇਆ, ਗੁਰੂ ਗੋਬਿੰਦ ਸਿੰਘ ਪਏ ਐ ਖੱਬੇ ਪਾਸੇ, ਥੋੜੇ ਦਿਨ ਲੰਘੇ ਆ ਮਹਾਰਾਜ ਦਾ ਜਿਹੜਾ ਸੱਚਖੰਡ ਜਾਣਾ ਦਿਵਸ ਸੀ ਆ, ਥੋੜੇ ਦਿਨ ਪਹਿਲਾਂ ਹੀ 5 ਤਾਰੀਖ ਨੂੰ ਲੰਘਿਆ। ਤੇ ਖੱਬੇ ਪਾਸੇ ਸਤਿਗੁਰਾਂ ਦੇ ਪੇਟ ਦੇ ਵਿੱਚ ਛੁਰਾ ਮਾਰਦਾ ਹੈ ਨਾਂਦੇੜ ਦੀ ਧਰਤੀ ਤੇ, ਉਹ ਵੀ ਬੰਦਾ ਹੀ ਹੈ। ਉਹ ਕਲਗੀਧਰ ਪਾਤਸ਼ਾਹ ਨਾਲ ਰਿਸ਼ਤਾ ਨਹੀਂ ਕਾਇਮ ਕਰ ਸਕਿਆ, ਉਹਦਾ ਕੋਈ ਰਿਸ਼ਤਾ ਨਹੀਂ, ਉਹਨੂੰ ਤੇ ਦੁਸ਼ਮਣ ਲੱਗ ਰਿਹਾ, ਉਹ ਤੇ ਬਦਲੇ ਲੈਣ ਵਾਲੇ ਲੋਕ ਨੇ, ਉਹ ਤੇ ਵੈਰੀ ਸਮਝਦੇ ਆ ਸਤਿਗੁਰਾਂ ਨੂੰ। ਉਹ ਪੇਟ ਦੇ ਵਿੱਚ ਆ ਕੇ ਕਲਗੀਧਰ ਪਾਤਸ਼ਾਹ ਜੀ ਦੇ ਪੇਟ ਵਿੱਚ ਛੁਰਾ ਮਾਰਦਾ ਹੈ, ਅੰਤੜੀਆਂ ਚੀਰੀਆਂ ਜਾਂਦੀਆਂ ਨੇ। ਉਹ ਵੀ ਇੱਕ ਬੰਦਾ ਹੈ, ਉਹ ਰਿਸ਼ਤਾ ਨਹੀਂ ਬਣ ਸਕਿਆ। ਰਿਸ਼ਤਾ ਤੇ ਅਸੀਂ ਬਣਾਉਣਾ, ਪਰ ਇੱਕ ਵਾਸਤੇ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਜਾਨ ਹੈ, ਕਲਗੀਧਰ ਕਈਆਂ ਦੀ ਜਾਨ ਹੈ। ਉੱਥੇ ਸੰਗਤ ਸਿੰਘ ਵਰਗੇ ਕਹਿੰਦੇ, ਮਹਾਰਾਜ ਸੀਸ ਮੇਰੇ ਤੇ ਕਲਗੀ ਸਜਾ ਦਿਓ, ਥੋੜਾ ਥੋੜਾ ਮਹਾਂਦਰਾ ਮਿਲਦਾ, ਭੁਲੇਖਾ ਪੈਂਦਾ, ਮੇਰੇ ਕਰਮ ਚੰਗੇ, ਚਿਹਰਾ ਥੋੜਾ ਥੋੜਾ ਤੁਹਾਡੇ ਨਾਲ ਮਿਲਦਾ। ਚਮਕੌਰ ਦੀ ਗੜ੍ਹੀ 'ਚ ਕਹਿੰਦਾ, ਮਹਾਰਾਜ ਆ ਕਲਗੀ ਕੋਈ ਨਹੀਂ ਮੰਗ ਸਕਦਾ ਤੁਹਾਡੇ ਤੋਂ, ਪਰ ਮੈਂ ਅੱਜ ਮੰਗਣ ਲੱਗਿਆ ਕਿ ਮੇਰਾ ਚਿਹਰਾ ਤੁਹਾਡੇ ਨਾਲ ਥੋੜਾ ਥੋੜਾ ਮੈਚ ਕਰਦਾ ਹੈ, ਮੇਰੇ ਭਾਗ ਚੰਗੇ, ਮੇਰੇ ਸਿਰ ਤੇ ਬੰਨ੍ਹ ਦਿਓ, ਵੱਢ ਕੇ ਲੈ ਜਾਣ ਸਿਰ ਮੇਰਾ, ਉਹਨਾਂ ਨੂੰ ਭੁਲੇਖੇ ਨਾਲ ਹੀ ਭਾਵੇਂ ਮੇਰਾ ਸਿਰ ਵੱਢ ਕੇ ਲੈ ਜਾਣ, ਪਰ ਤੁਸੀਂ ਲੰਘ ਜਾਓ ਸੱਚੇ ਪਾਤਸ਼ਾਹ, ਤੁਸੀਂ ਲੰਘ ਜਾਓ ਚਮਕੌਰ ਦੀ ਗੜ੍ਹੀ। ਰਿਸ਼ਤੇ ਜਿਨ੍ਹਾਂ ਦੇ ਕਾਇਮ ਹੋ ਜਾਂਦੇ ਆ, ਪਿਆਰ ਪੈ ਜਾਂਦਾ ਜਿਨ੍ਹਾਂ ਦਾ। ਤੇ ਭਾਈ ਇਹ ਜਿਹੜਾ ਰਿਸ਼ਤਾ ਹੈ ਨਾ, ਇਹਦੇ 'ਚ ਸਵਾਦ ਤੇ ਤੁਹਾਡੇ ਰਿਸ਼ਤੇ 'ਚ ਹੈ। ਕੁੱਤਾ ਤੇ ਕੁੱਤਾ ਹੈ, ਉਹਨੇ ਸਵਾਦ ਨਹੀਂ ਦੇਣਾ। ਜੇ ਤੂੰ ਰਿਸ਼ਤਾ ਬਣਾ ਲਏਗਾ ਸਵਾਦ ਫੇਰ ਆਊ, ਨਹੀਂ ਬਣਾਏਗਾ ਨਹੀਂ ਆਉਣਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨਾਲ ਰਿਸ਼ਤਾ ਬਣਾਏਗਾ ਨਾ, ਫਿਰ ਸਵਾਦ ਆਊ। ਪਿਆਰ ਪਾ, ਅਟੈਚਮੈਂਟ ਬਣਾ। ਅੱਛਾ, ਫੇਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਰਿਸ਼ਤਾ ਬਣਾ ਲਿਆ, ਮੰਨ ਲਓ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਇੱਕ ਅਟੈਚਮੈਂਟ ਹੋ ਗਈ ਸਾਡੀ, ਰਿਸ਼ਤਾ ਬਣ ਗਿਆ, ਫਿਰ ਦੁੱਖ ਨਿਵਾਰਨ ਸਾਹਿਬ ਜਾਏਗਾ, ਤੈਨੂੰ ਐ ਲੱਗਣਾ ਹੈ ਇੱਥੇ ਕਦੇ ਉਹਨਾਂ ਦੇ ਚਰਨ ਪਏ ਹੈ। ਰਿਸ਼ਤਾ ਬਣ, ਅਹਿਸਾਸ।
ਅੱਜ ਕੀ ਹੈ? ਅਹਿਸਾਸ ਮਰ ਗਿਆ। ਰਿਸ਼ਤੇ ਨਹੀਂ, ਇੱਕ ਫੀਲ ਹੁੰਦੀ ਹੈ, ਹਰ ਚੀਜ਼ ਦੀ ਇੱਕ ਫੀਲ ਹੁੰਦੀ ਹੈ, ਇੱਕ ਅਹਿਸਾਸ ਹੁੰਦਾ ਹੈ। ਅੱਜ ਦੇ ਸਮੇਂ ਵਿੱਚ ਅਹਿਸਾਸ ਦੀ ਕਮੀ ਹੈ। ਭੈਣੋ, ਭਰਾਵੋ, ਸਮਝੋ ਜਰਾ, ਵੇਖੋ, ਮੇਰੀ ਭੈਣ ਵਿਆਹੀ ਹੈ, ਉਹਨੇ ਚੂੜਾ ਪਾਇਆ ਹੈ, ਚੂੜਾ ਹੱਥ ਤੇ ਪਾਇਆ ਹੈ, ਚੂੜਾ ਬਾਂਹ 'ਚ ਪਾਇਆ ਹੈ। ਅਹਿਸਾਸ ਕਿੱਥੇ ਹੈ? ਮਨ ਵਿੱਚ। ਅਹਿਸਾਸ ਮਨ ਵਿੱਚ ਹੈ। ਮੈਂ ਸੁਹਾਗਵੰਤੀ ਹਾਂ, ਮੈਂ ਕਿਸੇ ਦੀ ਬਣ ਗਈ ਹਾਂ, ਮੇਰੇ ਇਹ ਸੁਹਾਗ ਦੀ ਨਿਸ਼ਾਨੀ ਮੈਂ ਚੂੜੀਆਂ ਪਾਈਆਂ। ਉਹਨੇ ਉਦਾਂ ਪਾਈਆਂ, ਮੈਂ ਉਹਦੀ ਗੱਲ ਕਰਦਾ। ਸੰਧੂਰ ਲਾਇਆ ਹੈ, ਸੰਧੂਰ ਮਾਂਗ ਵਿੱਚ ਭਰਿਆ ਗਿਆ, ਸਿਰ ਵਿੱਚ ਇੱਥੇ ਸੰਧੂਰ ਲੱਗਿਆ ਹੈ, ਪਰ ਅਹਿਸਾਸ ਉਹਦੇ ਮਨ ਵਿੱਚ ਹੈ। ਇਸੇ ਤਰ੍ਹਾਂ ਗੁਰਮੁਖੋ, ਕੜੇ ਹੱਥਾਂ 'ਚ ਹੁੰਦੇ ਐ, ਅਹਿਸਾਸ ਮਨ ਵਿੱਚ ਹੁੰਦਾ ਹੈ। ਕਿਰਪਾਨਾਂ, ਐਦਾਂ ਕਿਰਪਾਨਾਂ ਗਾਤਰੇ ਆ ਸ਼ਰੀਰਾਂ ਤੇ ਹੁੰਦੇ ਐ, ਅਹਿਸਾਸ ਮਨ ਵਿੱਚ ਹੁੰਦੇ ਨੇ। ਫੀਲ ਮਨ 'ਚ ਹੁੰਦੀ, ਇਹਨਾਂ ਦੀ ਫੀਲ ਮਨ 'ਚ ਹੁੰਦੀ ਹੈ। ਅਹਿਸਾਸ ਤੇਰੇ ਅੰਦਰ ਹੈ ਨਹੀਂ ਤੇ ਕਾਹਦਾ ਚੂੜਾ, ਕਾਹਦਾ ਸੰਧੂਰ? ਇਸੇ ਤਰ੍ਹਾਂ ਅਹਿਸਾਸ ਨਾ ਹੋਏ ਤੇ ਸਾਡੇ ਕਾਹਦੇ ਗਾਤਰੇ? ਫੀਲ ਤੇ ਹੈ ਹੀ ਨਹੀਂ ਉਹਦੀ। ਅਹਿਸਾਸ ਹੁੰਦਾ ਰਿਸ਼ਤੇ ਨਾਲ। ਜਿੱਦਣ ਕਲਗੀਆਂ ਵਾਲੇ ਨਾਲ ਰਿਸ਼ਤਾ ਬਣ ਗਿਆ, ਉਦਣ ਕਿਰਪਾਨ ਨਾਲ ਵੀ ਬਣ ਜੂ, ਉਦਣ ਕੜੇ ਨਾਲ ਵੀ ਬਣ ਜੂ, ਉਦਣ ਕਕਾਰਾਂ ਨਾਲ ਵੀ ਰਿਸ਼ਤਾ ਬਣ ਜੂ, ਫੀਲ ਬਣ ਜਾਣੀ। ਤੇ ਫਿਰ ਸਵਾਲ ਉੱਥੇ ਹੀ ਪੈਦਾ ਹੁੰਦਾ ਹੈ, ਰਿਸ਼ਤਾ ਬਣੇ ਕਿਵੇਂ? ਟਾਈਮ ਦੇ ਕੇ, ਸਮਾਂ ਦੇ ਕੇ, ਬਹਿਣਾ ਸ਼ੁਰੂ ਕਰ, ਆਉਣਾ ਸ਼ੁਰੂ ਕਰ, ਅਟੈਚ ਹੋਣਾ ਸ਼ੁਰੂ ਹੋ। ਪਹਿਲਾਂ ਸਰੀਰ ਆਏਗਾ, ਫਿਰ ਹੌਲੀ ਹੌਲੀ ਮਨ ਆਏਗਾ। ਪੋਥੀ ਸਾਹਿਬ ਖੋਲ੍ਹ ਕੇ ਬਹਿ ਜਾਇਆ ਕਰ, ਹੌਲੀ ਹੌਲੀ ਅਹਿਸਾਸ ਬਣ ਜਾਏਗਾ। ਟਾਈਮ ਦੇ, ਸਮਾਂ ਦੇ।